ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ। ਠੀਕ ਹੈ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੱਡੇ ਪਣੇ ਵਾਲੇ ਕੱਪੜੇ ਦੇ ਵਿੱਚੋਂ ਕੱਲਾ ਕੁੜਤਾ ਤੇ ਉਹਦੀਆਂ ਬਾਹਾਂ ਤੀਰਾ ਕੱਟਾਂਗੇ। ਪਜਾਮਾ ਮੈਂ ਤਾਂ ਪਹਿਲੋਂ ਕੱਟ ਲਿਆ ਸੀ ਕਿਉਂਕਿ ਮੇਰੇ ਕੋਲੇ ਨਾ ਕੋਈ ਕੈਮਰੇ ਵਾਲਾ ਆਇਆ ਨਹੀਂ ਸੀ ਮੁੰਡਾ, ਹੁਣ ਮੇਰੇ ਕੋਲੇ ਕੈਮਰੇ ਵਾਲਾ ਮੁੰਡਾ ਆ ਗਿਆ। ਠੀਕ ਆ, ਪਹਿਲਾਂ ਮੈਂ ਆਪਣੀ ਦੁਕਾਨ ਬਾਰੇ ਦੱਸ ਦਿਆਂ, ਕਈ ਭੈਣਾਂ ਦੇ ਫੋਨ ਆਉਂਦੇ ਰਹਿੰਦੇ ਵੀ ਤੁਸੀਂ ਕਿੱਥੋਂ, ਤੁਹਾਡਾ ਕਿਹੜਾ ਪਿੰਡ ਆ, ਹਨਾ, ਕਿਹੜਾ ਜ਼ਿਲ੍ਹਾ। ਜਿਹੜਾ ਮੇਰਾ ਪਿੰਡ ਹੈਗਾ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ। ਠੀਕ ਆ ਜੀ, ਤੇ ਜੇ ਤੁਸੀਂ ਸ੍ਰੀ ਮੁਕਤਸਰ ਸਾਹਿਬ ਵਾਲੇ ਰੋਡ ਤੋਂ ਆਉਣਾ ਤਾਂ ਇੱਧਰੋਂ ਮੇਰਾ ਪਿੰਡ ਬਿਲਕੁਲ ਚਾਰ ਕਿਲੋਮੀਟਰ ਦੂਰੀ ਆ। ਜੇ ਤੁਸੀਂ ਬਠਿੰਡੇ ਵਾਲੀ ਸਾਈਡ ਆਉਣਾ, ਬਠਿੰਡੇ ਤੋਂ ਜਦੋਂ ਆਪਣਾ ਥਰਮਲ ਪਲਾਂਟ ਆ ਜਾਂਦਾ, ਉੱਥੋਂ ਬਿਲਕੁਲ ਤੁਸੀਂ ਇੱਧਰ ਨੂੰ ਹੋ ਜਾਣਾ ਹੈਗਾ, ਪੁਲ ਤੋਂ ਨੀਚੇ ਉਤਰ ਕੇ ਖੱਬੇ ਨੂੰ। ਠੀਕ ਆ, ਤਾਂ ਉੱਥੋਂ ਮੇਰਾ ਪਿੰਡ ਸਿਰਫ ਪੰਜ ਕਿਲੋਮੀਟਰ ਦੂਰ ਆ। ਪਿੰਡ ਸਿਵੀਆਂ ਦੇ ਵਿੱਚ ਮੇਨ ਅੱਡੇ ਤੇ ਆ ਕੇ ਤੁਸੀਂ ਕਿਸੇ ਭਰਾ ਨੂੰ ਪੁੱਛ ਸਕਦੇ ਹੋ ਵੀ ਅਸੀਂ ਗੋਰੇ ਟੇਲਰ ਕੋਲੇ ਜਾਣਾ, ਬੁਢਲਾਡੇ ਵਾਲੇ ਰੋਡ ਤੇ ਆਪਣਾ ਪਹਿਲੋਂ ਹੀ ਘਰ ਆ। ਠੀਕ ਹੈ, ਜੇ ਕਿਸੇ ਭਰਾ ਨੇ ਬਾਹਰ ਕਿਸੇ ਕੰਟਰੀ ਦੇ ਵਿੱਚ ਬੈਠਾ ਮੈਨੂੰ ਦੇਖ ਰਿਹਾ ਹਨਾ, ਉਹ ਮੈਨੂੰ ਉੱਥੇ ਬੈਠ ਕੇ ਵੀ ਆਪਣਾ ਨਾਪ ਆਨਲਾਈਨ ਦੇ ਸਕਦਾ। ਆਪਣੇ ਕੋਲੇ ਸਾਰੇ ਤਰ੍ਹਾਂ ਦੇ ਕੱਪੜਾ ਹੁੰਦਾ, ਜਿਵੇਂ ਕੁੜਤੇ ਪਜਾਮਾ, ਕੁੜਤੇ ਪਜਾਮੇ ਦਾ ਹੁੰਦਾ ਤੇ ਪੈਂਟਾਂ ਸ਼ਰਟਾਂ ਤੇ ਪੂਰੀਆਂ ਵਧੀਆ ਪੱਗਾਂ, ਪੱਕੇ ਰੰਗ ਹੁੰਦੇ ਆ ਹਨਾ। ਇੱਕ ਵਾਰੀ ਤੁਸੀਂ ਸਾਰੇ ਨਿਗਾਹ ਮਰਾ ਲਿਓ ਵੀ ਆਪਣੇ ਕੋਲ ਤਕਰੀਬਨ ਤਕਰੀਬਨ ਸਾਰੇ ਜਿੰਨੇ ਵੀ ਰੰਗ ਆਉਂਦੇ ਰਹਿੰਦੇ ਨਾ, ਮੈਨੂੰ ਆਪ ਨੂੰ ਹੀ ਸ਼ੌਂਕ ਆ ਵੀ ਆਪਣੇ ਕੋਲੇ ਸਾਰੇ ਤਰ੍ਹਾਂ ਦੀਆਂ ਹੀ ਪੱਗਾਂ ਮਿਲ ਜਾਣ ਹਨਾ। ਇੱਧਰ ਫਿਰ ਆਹ ਕੁੜਤੇ ਪਜਾਮੇ ਆਉਂਦੇ ਆ ਜਿਹੜੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਆਪਾਂ ਬਣਾ ਕੇ ਭੇਜਦੇ ਰਹਿੰਦੇ ਅਕਸਰ ਹਨਾ। ਜਿਹੜੇ ਭਰਾ ਤਾਂ ਆਪਣੇ ਕੋਲੇ ਪੁਰਾਣੇ ਆਉਂਦੇ ਆ ਉਹਨਾਂ ਨੂੰ ਤਾਂ ਪਤਾ, ਜਿਹੜੇ ਭਰਾ ਚੈਨਲ ਤੇ ਨਵੇਂ ਆ ਹਨਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਕੋਲੇ ਹਰ ਇੱਕ ਅਪਡੇਟ ਮੈਂ ਡੇਲੀ ਡੇਲੀ ਪਾਉਂਦਾ ਰਹਿੰਦਾ ਹਨਾ, ਡੇਲੀ ਨਵੀਂ ਵੀਡੀਓ ਪਾਉਣਾ। ਘੰਟੀ ਵਾਲੇ ਬਟਨ ਤੇ ਕਲਿੱਕ ਕਰਕੇ ਆਲ ਤੇ ਸੈੱਟ ਕਰ ਦਿਓ। ਠੀਕ ਆ, ਤਾਂ ਕਿਸੇ ਭਰਾ ਨੇ ਕਿਸੇ ਵੀ ਤਰ੍ਹਾਂ ਦਾ ਕੰਮ ਕਰਾਉਣਾ ਹਨਾ, ਜਾਂ ਕੋਈ ਭੈਣਾਂ ਨੇ ਲੇਡੀ ਸੂਟ ਬਣਵਾਉਣੇ ਆ, ਉਹ ਆਪਣੇ ਨਾਲ ਸੰਪਰਕ ਵੀ ਕਰ ਸਕਦੇ ਹੋ। ਤੇ ਜਾਂ ਕਿਸੇ ਇੱਧਰ ਇੰਡੀਆ 'ਚ ਬੈਠੀ ਮੇਰੀ ਭੈਣ ਨੇ ਸਿੱਖਣਾ ਕੰਮ, ਉਹ ਬਿਲਕੁਲ ਫ੍ਰੀ ਆਫ ਕਾਸਟ ਆ ਹਨਾ, ਕੋਈ ਚਾਰਜ ਨਹੀਂਗਾ। ਤੁਸੀਂ ਮੈਨੂੰ ਕਦੋਂ ਮਰਜ਼ੀ ਫੋਨ ਕਰ ਸਕਦੇ ਹੋ। ਠੀਕ ਆ, ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਆ ਫੋਨ ਕਰਨ 'ਚ ਤਾਂ ਤੁਸੀਂ ਮੈਨੂੰ YouTube ਤੇ ਜਾ ਕੇ ਵੀ ਆਪਣੇ ਕਮੈਂਟ ਕਰ ਸਕਦੇ ਹੋ ਵੀ ਮੈਨੂੰ ਆਹ ਚੀਜ਼ ਤੇ ਵੀਡੀਓ ਬਣਾ ਕੇ ਦਿਓ ਜੀ, ਮੈਂ ਉਸੇ ਟੌਪਿਕ ਤੇ ਵੀਡੀਓ ਲੈ ਕੇ ਆਉਂਗਾ ਹਨਾ। ਕਿਸੇ ਨੂੰ ਕੁੜਤੇ ਪਜਾਮੇ ਦੀ ਜਾਂ ਲੇਡੀ ਸੂਟ ਦੀ ਚਾਹੀਦੀ ਹੈ ਵੀਡੀਓ, ਜਾਂ ਕੋਈ ਪਜਾਮਾ ਕਿਸੇ ਦਾ ਅੰਦਰ ਨੂੰ ਚੜ੍ਹਦਾ ਜਾਂ ਕਰੀਬ ਵਿਚਾਲੇ ਨਹੀਂ ਡਿੱਗਦੀ, ਤਾਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦਿਆ ਕਰੋ। ਠੀਕ ਆ, ਮੈਂ ਉਸੇ ਟੌਪਿਕ ਤੇ ਹੀ ਵੀਡੀਓ ਲੈ ਕੇ ਆਉਂਗਾ। ਆਪਣੇ ਕੋਲੇ ਕੱਪੜਾ ਸਾਢੇ ਤਿੰਨ ਮੀਟਰ ਕੱਪੜਾ ਸੀਗਾ, ਪਜਾਮਾ ਮੈਂ ਇਹਦੇ ਨਾਲ ਕੱਟ ਕਰ ਲਿਆ। ਜਿਹੜੇ ਭਰਾ ਦਾ ਪਹਿਲਾਂ ਹੀ ਚੈਨਲ ਤੇ ਹੈਗਾ ਆਪਣੇ ਨਾਲ, ਉਹਨਾਂ ਕੋਲੇ ਇਹ ਕਾਰਡ ਪਹਿਲੋਂ ਵੀ ਆਈ ਆ ਹਨਾ, ਤੇ ਮੈਂ ਦੁਬਾਰੇ ਫੇਰ ਤੁਹਾਨੂੰ ਦਿਖਾ ਦਿੰਦਾ। ਇਹਦੀ ਜਿਹੜੀ ਲੰਬਾਈ ਹੈਗੀ ਉਹ ਚੁਤਾਲੀ ਇੰਚ ਆ ਕੁੜਤੇ ਦੀ। ਆਪਾਂ ਇੱਥੋਂ ਜਿਹੜਾ ਲਾਉਣਾ ਕੱਪੜਾ ਉਹ ਡੇਢ ਇੰਚ ਵੱਧ ਲਾਉਣਾ। ਆਹ ਦੇਖੋ ਮੈਂ ਲਾਇਆ ਹੋਇਆ ਸਾਢੇ ਪੰਤਾਲੀ। ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਨੇ ਕੱਪੜਾ ਮਿਣਨਾ ਹੁੰਦਾ, ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਕਹਿਣਾ, ਤੇ ਪ੍ਰੈਸ ਆਪਣੇ ਕੋਲੇ ਲਾ ਕੇ ਰੱਖਿਆ ਕਰੋ। ਆਪਾਂ ਨੂੰ ਜਿਵੇਂ ਜਿਵੇਂ ਲੋੜ ਪੈਂਦੀ ਨਾ ਆਪਾਂ ਪ੍ਰੈਸ ਮਾਰਦੇ ਰਹਿੰਦੇ ਹਾਂ।
ਲਓ ਜੀ, ਇਸ ਤਰ੍ਹਾਂ ਕੰਨੀ ਨੂੰ ਦੂਰੇ ਕਰ ਲੈਣਾ। ਵੱਡੇ ਪਣੇ ਵਾਲੇ ਦੇ ਵਿੱਚ ਆਪਾਂ ਕੱਪੜੇ ਦੇ ਨਾ ਟੁਕੜੇ ਨਹੀਂ ਕਰਨੇ ਹਨਾ, ਫਿਰ ਕੱਪੜਾ ਆਪਣਾ ਇਕੱਠਾ ਇੱਕ ਸਾਈਡ ਵੱਜਦਾ ਨਹੀਂਗਾ ਤੇ ਫਿਰ ਜੇਬਾਂ ਜੂਬਾਂ ਕੱਢਣ ਵੇਲੇ ਦਿੱਕਤ ਆਉਂਦੀ ਆ। ਜਿਹੜੇ ਮੇਰੇ ਕੋਈ ਭਰਾ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਾਂ, ਜਿਹੜੇ ਭਰਾ Tailoring ਦਾ ਕੰਮ ਕਰਦੇ ਆ ਹਨਾ, ਉਹ ਨਾਲ ਕੱਪੜਾ ਪਾਉਣਾ ਚਾਹੁੰਦੇ ਆ, ਤਾਂ ਉਹ ਕੋਈ ਸੰਗਣ ਵਾਲੀ ਗੱਲ ਨਹੀਂ ਬਾਈ ਜੀ, ਉਹ ਮੇਰੇ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਕਿੱਥੋਂ ਕੱਪੜਾ ਮਿਲਦਾ, ਕਿਹੋ ਜਿਹਾ ਆਪਾਂ ਕੱਪੜਾ ਲੈਣਾ, ਉਹ ਮੈਂ ਤੁਹਾਨੂੰ ਸਾਰਾ ਦੱਸੂਗਾ, ਠੀਕ ਆ। ਜਿਹੜੇ ਭਰਾ ਕੰਮ ਟੇਲਰ ਦਾ ਪਹਿਲੋਂ ਕਰਦੇ ਆ ਪਰ ਉਹ ਕੱਪੜਾ ਪਾਉਣ ਬਾਰੇ ਸੋਚ ਰਹੇ ਆ ਜੇ ਹਨਾ, ਤਾਂ ਬਹੁਤ ਹੀ ਵਧੀਆ ਇਹ ਆਪਣਾ ਕੰਮ ਦੇ ਨਾਲ ਕੰਮ ਆਪਾਂ ਨੂੰ ਮਿਲਦਾ ਰਹਿੰਦਾ, ਵਧੀਆ ਰਿਸਪੌਂਸ ਆ, ਕੁਛ ਪੱਲੇ ਪੈਣ ਵਾਲਾ ਨਹੀਂ ਆਪਣੇ ਕੰਮ ਦੇ ਵਿੱਚ ਇਹ, ਠੀਕ ਆ। ਤਾਂ ਉਹ ਵੀ ਭਰਾ ਮੈਨੂੰ ਸੰਪਰਕ ਜ਼ਰੂਰ ਕਰਨ ਹਨਾ, ਜਿਨ੍ਹਾਂ ਨੇ ਕੱਪੜਾ ਪਾਉਣ ਬਾਰੇ ਸੋਚਿਆ ਹਨਾ। ਤਾਂ ਮੈਂ ਤੁਹਾਨੂੰ ਦੱਸ ਦੂੰ ਆਪਣੇ ਕੰਮ ਦਾ ਕੱਪੜਾ ਕਿੱਥੋਂ ਮਿਲਦਾ। ਬਸ ਇੱਕ ਚੀਜ਼ ਤੁਸੀਂ ਧਿਆਨ ਰੱਖਣਾ ਵੀ ਕੱਪੜਾ ਆਪਾਂ ਜਦੋਂ ਰੱਖਣਾ ਦੁਕਾਨ ਤੇ ਤਾਂ ਵਧੀਆ ਹੀ ਰੱਖਣਾ, ਦੂਜਾ ਨਹੀਂ ਰੱਖਣਾ ਹਨਾ। ਲਓ ਜਿਹੜੀ ਇਹਦੀ ਛਾਤੀ ਹੈਗੀ ਭਰਾ ਦੀ, ਉਹ ਸੈਂਤੀ ਇੰਚ ਛਾਤੀ ਆ, ਠੀਕ ਆ ਜੀ। ਤੇ ਜਿਹੜੀ ਕਮਰ ਦਾ ਨਾਪ ਲਿਆ ਹੋਇਆ ਆਪਣੇ ਕੋਲੇ ਤਿਆਰ, ਉਹ ਸਾਢੇ ਇੱਕੀ ਇੰਚ ਹੈ, ਯਾਨੀ ਕਿ ਤਰਤਾਲੀ ਆ ਇੱਥੋਂ। ਤੇ ਉਸ ਤੋਂ ਬਾਅਦ ਜਿਹੜੀ ਹਿੱਪ ਆ ਗਈ, ਆਪਾਂ ਇਹਨੂੰ ਹਿੱਪ ਕਹਿ ਦਿੰਦੇ ਹਾਂ, ਜਿਹੜੀ ਗੀਜਿਆਂ ਤੋਂ ਨੀਚੇ ਆ ਗਈ, ਇਹ ਪੌਣੇ ਤੇਈ ਇੰਚ ਹਿੱਪ ਆ, ਯਾਨੀ ਕਿ ਇਹ ਕੱਪੜਾ ਖੁੱਲ੍ਹਾ ਪਾਉਂਦੇ ਆ ਥੋੜ੍ਹਾ ਜਿਹਾ। ਕੰਮ ਵਾਲੇ ਇਹਨਾਂ ਦੇ ਕੱਪੜੇ ਆ, ਕੰਮ ਵਾਲੇ ਕੱਪੜੇ ਆਪਾਂ ਟਾਈਟ ਨਹੀਂ ਕਰਨੇ ਹੁੰਦੇ। ਤੁਸੀਂ ਗਾਹਕ ਨੂੰ ਪੁੱਛ ਲਿਆ ਕਰੋ ਵੀ ਕਿੰਨੇ ਖੁੱਲ੍ਹੇ ਪਾਉਣੇ ਆ ਬਾਈ ਜੀ ਹਨਾ। ਕੱਲਾ ਫਾਰਮੂਲਾ ਨਹੀਂ ਚੱਲਦਾ ਸਾਰੇ ਕਿਤੇ, ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ ਵੀ ਤੁਸੀਂ ਛਾਤੀ ਦੇ ਹਿਸਾਬ ਦੇ ਨਾਲ ਜਾਂ ਕੋਈ ਹੋਰ ਥੋੜ੍ਹੇ ਅਗਲੇ ਤੋਂ ਪੁੱਛ ਲਿਆ ਕਰੋ ਬਾਈ ਤੁਸੀਂ ਕੱਪੜੇ ਕਿਹੋ ਜਿਹੇ ਪਾਉਣੇ ਆ, ਠੀਕ ਹੈ। ਜਦੋਂ ਤੁਸੀਂ ਇਹ ਚੀਜ਼ ਪੁੱਛੋਗੇ ਤਾਂ ਫਿਰ ਤੁਹਾਨੂੰ ਦਿੱਕਤ ਨਹੀਂ ਆਉਂਦੀ ਹਨਾ। ਲਓ ਆਪਾਂ ਇਹਨਾਂ ਦੀ ਹਿੱਪ ਦੇ ਹਿਸਾਬ ਦੇ ਨਾਲ ਕੱਟਾਂਗੇ। ਜਿਹੜੇ ਨੇ ਹਿੱਪ ਪੌਣੇ ਤੇਈ, ਆਪਾਂ ਇੱਥੋਂ ਇਹਨਾਂ ਨੂੰ ਪੌਣੇ ਚੌਵੀ ਪਾਵਾਂਗੇ। ਨਾਲ ਤਾਂ ਉੱਪਰੋਂ ਕੱਛਾਂ ਚੋਂ ਸਹੀ ਆ ਜਾਊਗਾ ਤੇ ਨਾਲੇ ਇਹਨਾਂ ਦੀ ਹਿੱਪ ਤੋਂ ਬਿਲਕੁਲ ਸਹੀ ਆਊਗਾ, ਠੀਕ ਆ। ਕੰਮ ਵਾਲਾ ਸੂਟ ਆ, ਜ਼ਿਆਦਾ ਟਾਈਟ ਆਪਾਂ ਇਹਨੂੰ ਨਹੀਂ ਕਰਨਾ। ਬਾਕੀ ਜਿਹੜੀ ਚੀਜ਼ ਦੀ ਨਹੀਂ ਸਮਝ ਆਉਂਦੀ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੇ ਵੀਡੀਓ ਵਧੀਆ ਲੱਗਦੀ ਆ ਫਿਰ ਤਾਂ ਭੈਣਾਂ ਤੇ ਭਰਾਵਾਂ ਨੇ ਕਮੈਂਟ ਕਰਨਾ ਹੀ ਕਰਨਾ ਹਨਾ, ਤਾਂ ਕਿ ਮੈਨੂੰ ਪਤਾ ਲੱਗਦਾ ਰਹੇ ਵੀ ਤੁਸੀਂ ਪੂਰੀ ਵੀਡੀਓ ਵੇਖਦੇ ਹੋ, ਤੁਹਾਨੂੰ ਸਮਝ ਆਉਂਦੀ ਆ। ਜੇ ਆਉਂਦੀ ਆ ਤਾਂ ਉੱਥੇ ਲਿਖਿਆ ਕਰੋ ਹਨਾ ਵੀ ਹਾਂਜੀ ਸਾਨੂੰ ਸਮਝ ਆਉਂਦੀ ਆ। ਜੇ ਨਹੀਂ ਆਉਂਦੀ ਤਾਂ ਕਿੱਥੋਂ ਨਹੀਂ ਆਉਂਦੀ ਉਹ ਮੈਨੂੰ ਨਾਲ ਲਿਖ ਦਿਆ ਕਰੋ, ਫਿਰ ਮੈਂ ਉਸ 'ਤੇ ਨਾ ਥੋੜ੍ਹਾ ਜ਼ਿਆਦਾ ਜ਼ੋਰ ਲਾ ਕੇ ਉੱਥੇ ਵੀਡੀਓ ਬਣਾਉਣਾ ਵੀ ਇੱਥੇ ਆਹ ਤੁਹਾਨੂੰ ਸਮਝ ਨਹੀਂ ਆਉਂਦੀ ਹਨਾ। ਜਿਵੇਂ ਕਈ ਭੈਣਾਂ ਦੇ ਕਮੈਂਟ ਆਉਂਦੇ ਆ ਵੀ ਝੋਲੀ ਦਾ ਨਹੀਂ ਪਤਾ ਲੱਗਦਾ ਹਨਾ, ਫਿਰ ਮੈਂ ਉਹ ਵਾਰ-ਵਾਰ ਉਹ ਚੀਜ਼ 'ਤੇ ਡਿਬੇਟ ਕਰਦਾ ਰਹਾਂ ਤੁਹਾਡੇ ਨਾਲ ਹਨਾ। ਆ ਲਓ ਹੁਣ ਆਪਾਂ ਇਹਦਾ ਪੀਸ ਲਾ ਲਿਆ, ਗਲਾਈ ਦੇਵਾਂਗੇ ਇਹਦੀ, ਠੀਕ ਆ। ਜਿਹੜੇ ਗਲਾਈ ਵਾਲੇ ਸ਼ੇਪਰ ਆ ਉਹ ਮੈਂ ਇੱਕ ਅੱਧੇ ਦਿਨ 'ਚ ਬਠਿੰਡੇ ਜਾਊਂਗਾ, ਤੁਹਾਨੂੰ ਪਤਾ ਲੈ ਕੇ ਤੁਹਾਨੂੰ ਦੱਸ ਵੀ ਦਊਂਗਾ ਹਨਾ ਵੀ ਆਪਾਂ ਨੇ ਕਿੱਥੋਂ ਲੈਣੇ ਆ। ਜਿਹੜੇ ਭਰਾ ਜਾਂ ਮੇਰੀਆਂ ਭੈਣਾਂ ਅਜੇ ਤੱਕ ਇਹ ਡਾਇਰੀਆਂ ਨਹੀਂ ਵਰਤਦੇ ਹਨ, ਨਾਪ ਵਾਲੀ ਡਾਇਰੀ ਇੱਕ ਵਾਰੀ ਤੁਸੀਂ ਦਿਖਾ ਦਿਓ। ਆਹ ਜਿਹੜੇ ਭਰਾ ਮੇਰੇ ਬਠਿੰਡੇ ਦੇ ਲਾਗੇ ਛਾਗੇ ਆ, ਚਾਲੀ ਕਿਲੋਮੀਟਰ ਦੂਰ ਤੇ ਹਨਾ, ਇਹ ਡਾਇਰੀ ਨਹੀਂ ਵਰਤਦੇ ਜਾਂ ਭੈਣਾਂ ਉਹ ਵਰਤਿਆ ਕਰੋ। ਤੇ ਜਿਹੜੇ ਭਰਾ ਇਹ ਬਣਾਉਣਾ ਚਾਹੁੰਦੇ ਡਾਇਰੀਆਂ, ਉਹ ਆਪਣੇ ਕੋਲ ਹੈਗਾ ਮੁੰਡਾ, ਮੈਂ ਤੁਹਾਨੂੰ ਬਣਵਾ ਦੂੰਗਾ, ਠੀਕ ਆ। ਆਪੇ ਤੁਸੀਂ ਮੇਰੇ ਨਾਲ ਫੋਨ 'ਤੇ ਗੱਲਬਾਤ ਕਰ ਸਕਦੇ ਹੋ। ਡਾਇਰੀ ਦਾ ਮਤਲਬ ਇਹੀ ਹੁੰਦਾ ਵੀ ਸਾਰਾ ਕੁਛ ਇਹਦੇ ਉੱਪਰ ਲਿਖਿਆ ਹੀ ਹੁੰਦਾ, ਆਪਾਂ ਨੂੰ ਕਿਤੇ ਲਿਖਣ ਦੀ ਲੋੜ ਨਹੀਂ ਵੀ ਤੀਰਾ ਹਨਾ ਜਾਂ ਕੋਈ ਮੋਢਾ, ਇਹਦੇ ਉੱਪਰ ਟੋਟਲੀ ਆਪਣਾ ਲਿਖਿਆ ਹੁੰਦਾ ਹਨਾ। ਤੁਸੀਂ ਮੈਥੋਂ ਫੋਟੋ ਵੀ ਮੰਗਵਾ ਸਕਦੇ ਹੋ WhatsApp 'ਤੇ।
ਜੇ ਕਿਸੇ ਨੂੰ ਨਹੀਂ ਪਤਾ ਲੱਗਦਾ ਇਹ ਕਿੱਥੋਂ ਬਣਦੀ ਆ, ਮੈਂ ਤੁਹਾਨੂੰ ਉਹ ਵੀ ਦੱਸ ਦੂੰਗਾ ਨਾ, ਐਡਰੈਸ ਦੇ ਦੂੰਗਾ। ਆਪਣੀ ਜਾਣ ਪਛਾਣ 'ਚ ਮੁੰਡਾ ਹੈਗਾ, ਉਹ ਤੁਹਾਨੂੰ ਆਪੇ ਸਾਰਾ ਬਣਾ ਦੂਗਾ। ਰੇਟ ਰੂਟ ਵੀ ਬਾਕੀ ਉਹਨਾਂ ਦਾ ਜੈਨੂਅਨ ਜਾਇਜ਼ ਆ, ਹਨਾ, ਬਿਲਕੁਲ ਸਹੀ ਹੁੰਦਾ ਰੇਟ ਉਹਨਾਂ ਦਾ। ਇਹ ਨਹੀਂ ਹੈ ਵੀ ਤੁਹਾਡੇ ਤੋਂ ਵੱਧ ਮੰਗਣਗੇ, ਹਨਾ। ਜੇ ਕੋਈ ਤੁਹਾਡੇ ਤੋਂ ਪੈਸੇ ਵੱਧ ਮੰਗਦਾ ਤਾਂ ਤੁਸੀਂ ਮੈਨੂੰ ਨਾਲ ਦੀ ਨਾਲ ਫੋਨ ਕਰ ਸਕਦੇ ਹੋ। ਆ ਲਓ, ਹੁਣ ਆਪਾਂ ਇਹਨੂੰ ਬੈਕ ਪੱਲਾ ਚੱਕਣਾ। ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਹੀ ਕਹਿਣਾ ਹੁੰਦਾ ਵੀ ਭਾਵੇਂ ਛੋਟਾ ਬੱਚਾ ਤੇ ਭਾਵੇਂ ਵੱਡਾ, ਬੈਕ ਆਪਾਂ ਬਸ ਉਹਦੇ ਪੇਟ ਦੇ ਹਿਸਾਬ ਦੇ ਨਾਲ ਚੱਕਣੀ ਆ। ਭਰਾ ਦਾ ਥੋੜ੍ਹਾ ਜਿਹਾ ਢਿੱਡ ਹੈਗਾ, ਤਾਂ ਕਰਕੇ ਆਪਾਂ ਇੱਕ ਇੰਚ ਚੱਕਾਂਗੇ ਇਹਨੂੰ ਇਸ ਤਰ੍ਹਾਂ, ਠੀਕ ਆ। ਇਹ ਚੀਜ਼ ਆਪਾਂ ਹਰ ਇੱਕ ਦੇ ਚੱਕਣੀ ਆ ਕੁੜਤੇ ਪਜਾਮੇ ਦੇ ਵਿੱਚ, ਜ਼ਰੂਰੀ ਆ ਆਪਾਂ ਨੂੰ, ਤਾਂ ਕਿ ਜਦੋਂ ਆਪਾਂ ਖੜਦੇ ਆ ਤਾਂ ਦੋਨੇ ਪੱਲੇ ਆਪਣੇ ਇੱਕੋ ਜਿਹੇ ਆਉਣ। ਜੇ ਤੁਸੀਂ ਇਹਨੂੰ ਨਹੀਂ ਚੱਕੋਗੇ ਤਾਂ ਜਦੋਂ ਖੜੋਗੇ ਸਿੱਧੇ ਤਾਂ ਤੁਹਾਡਾ ਬੈਕ ਪੱਲਾ ਨੀਚੇ ਨੂੰ ਜਾਊਗਾ, ਉਹ ਫਿਰ ਬਹੁਤ ਭੈੜਾ ਲੱਗਦਾ ਖੜਿਆਂ ਦੇ, ਹਨਾ। ਆ ਲਓ, ਮੈਂ ਬੈਕ ਪੱਲੇ ਨੂੰ ਚੱਕਤਾ। ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਉਵੇਂ ਬੰਦ ਕਰ ਲਾਂਗੇ। ਇਹ ਆ ਲਓ, ਠੀਕ ਆ ਜੀ। ਹੁਣ ਆਪਾਂ ਮੋਢਿਆਂ ਦੇ ਨਿਸ਼ਾਨ ਲਗਾਵਾਂਗੇ, ਤੀਰੇ ਦਾ, ਗੀਝਿਆਂ ਦੇ ਸਾਰੇ ਨਿਸ਼ਾਨ ਲਾਵਾਂਗੇ, ਠੀਕ ਆ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਾਕੀ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ, ਹਨਾ। ਆ ਲਓ, ਤੁਸੀਂ ਐਂ ਦੇਖੋ, ਮੈਂ ਤੁਹਾਡੇ ਦੀ ਸੇਵਾ ਦੇ ਵਿੱਚ ਚਾਰ ਵਜੇ ਦਾ ਲੱਗਿਆ, ਠੀਕ ਆ ਜੀ। ਮੈਨੂੰ ਇਹ ਹੁੰਦਾ ਵੀ ਕਿਸੇ ਭਰਾ ਦਾ ਜਾਂ ਮੇਰੀ ਭੈਣ ਦਾ ਵੱਧ ਤੋਂ ਵੱਧ ਫਾਇਦਾ ਹੋਵੇ, ਹਨਾ, ਵੀ ਕਿਸੇ ਚੀਜ਼ ਨੂੰ ਦਿੱਕਤ ਆਉਂਦੀ ਆ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਕੋਈ ਪਿੰਡ ਦੇ ਵਿੱਚ ਇੱਕ ਦੂਜੇ ਨੂੰ ਨਹੀਂ ਦੱਸਦਾ, ਅਗਲਾ ਕਹਿੰਦਾ ਯਾਰ ਆਪਣਾ ਹੀ ਕੰਮ ਫੜੂਗਾ, ਇਹ ਤਾਂ ਆਪਣੇ ਕੰਮ ਖੜਾਊ। ਪਰ ਕਿਸੇ ਦਾ ਬਈ ਕੋਈ ਕੰਮ ਨਹੀਂ ਖੜਾਉਂਦਾ ਹੁੰਦਾ। ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਕਹਿਣਾ ਵੀ ਕਿਸੇ ਦਾ ਕੋਈ ਕੰਮ ਨਹੀਂ ਖੋਹਦਾ ਹੁੰਦਾ। ਪਰਮਾਤਮਾ ਨੇ ਆਪਣੇ ਦਾਣੇ ਖਿਲਾਰੇ ਹੋਏ ਆ, ਨਹੀਂ ਤਾਂ ਤੁਹਾਡੇ ਹਿੱਸੇ ਤੇ ਮੈਂ ਚੁਗਣੇ, ਨਹੀਂ ਮੇਰੇ ਹਿੱਸੇ ਤੁਸੀਂ ਚੁਗਣੇ ਆ, ਹਨਾ। ਇਹ ਚੀਜ਼ ਦਾ ਕੋਈ ਵਹਿਮ ਕੱਢ ਦਿਓ ਆਪਣੇ ਦਿਲ ਚੋਂ ਵੀ ਆਪਣਾ ਕੰਮ ਕੋਈ ਖੋਲੂਗਾ ਨਾ, ਜਿਹੜਾ ਆਪਣੇ ਕੋਲੇ ਗਾਹਕ ਨੇ ਉਹਨੂੰ ਆਪਣੇ ਕੋਲੇ ਆਊਗਾ, ਠੀਕ ਆ। ਇਹ ਤੁਸੀਂ ਦਿਲ 'ਚ ਪਾਪ ਹੀ ਨਾ ਰੱਖਿਆ ਕਰੋ। ਆ ਲਓ, ਚੁਤਾਲੀ ਤੇ ਇੱਕ ਪੰਤਾਲੀ, ਸਵਾ ਪੰਤਾਲੀ ਤੇ ਆਪਾਂ ਨਿਸ਼ਾਨ ਲਗਾਵਾਂਗੇ। ਆ ਲਓ, ਠੀਕ ਆ ਜੀ। ਸਮਾਂ ਦੀ ਆਪਾਂ ਜਦੋਂ ਕਿਸੇ ਨੂੰ ਵੱਧ ਤੋਂ ਵੱਧ ਸਿਖਾਵਾਂਗੇ ਤਾਂ ਗਿਆਨ ਨੂੰ ਵੰਡਿਆ ਕਰੋ ਵੱਧ ਤੋਂ ਵੱਧ, ਠੀਕ ਆ ਜੀ, ਨਾ ਕਿ ਕਿਸੇ ਨੂੰ ਚੀਜ਼ ਲੁਕੋਇਆ ਕਰੋ ਵੀ ਆਹ ਤਾਂ ਮੈਨੂੰ ਪਤਾ ਨਹੀਂ। ਆ ਲਓ, ਜਿਹੜਾ ਮੋਢਾ ਆਪਾਂ ਲਾਉਣਾ ਤਕਰੀਬਨ ਨੌ ਇੰਚ ਦੀ ਲਗਾਉਣੇ ਹੁੰਦੇ ਮੋਢੇ ਦਾ ਨਿਸ਼ਾਨ, ਹਨਾ। ਤੀਰਾ ਜਿਹੜਾ ਹੈਗਾ ਇਹਨਾਂ ਦਾ ਉਹ ਪੌਣੇ ਅਠਾਰਾਂ, ਆਪਾਂ ਪੌਣੇ ਉੱਨੀ ਤੇ ਨਿਸ਼ਾਨ ਲਗਾਵਾਂਗੇ ਇੱਥੋਂ, ਠੀਕ ਆ ਜੀ। ਇਸ ਤਰ੍ਹਾਂ ਗਲਾਈ ਦੇ ਦੇਣੀ ਹਲਕੀ ਹਲਕੀ। ਹੁਣ ਭਰਾ ਦਾ ਕੱਦ ਬਹੁਤ ਜ਼ਿਆਦਾ ਲੰਮਾ, ਇਹ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਹੀ ਕਹਿਣਾ ਵੀ ਹਰ ਇੱਕ ਦੇ ਤੁਸੀਂ ਪੰਦਰਾਂ ਤੇ ਨਿਸ਼ਾਨ ਨਹੀਂ ਲਾਉਣੇ, ਹਰ ਇੱਕ ਦੇ ਤੁਸੀਂ ਪੰਦਰਾਂ ਤੇ ਨਿਸ਼ਾਨ ਨਹੀਂ ਲਾਉਣੇਗੇ। ਬੰਦੇ ਦਾ ਕੱਦ ਕਾਠ ਦੇਖ ਕੇ ਫਿਰ ਵੀ ਤੁਹਾਨੂੰ ਦਿੱਕਤ ਆਉਂਦੀ ਆ ਤਾਂ ਇਸ ਜਗ੍ਹਾ ਤੋਂ ਲੈ ਕੇ ਉਹਨੂੰ ਕਹਿ ਦਿਆ ਕਰੋ ਵੀ ਹਾਂ ਬਈ ਦਸ ਹੱਥ ਪਾ ਕੇ ਦੇਖ, ਤੇਰਾ ਹੱਥ ਵਧੀਆ ਪੈਂਦਾ। ਜੇ ਉਹਨੇ ਕਿਹਾ ਬਾਈ ਉੱਚਾ ਪੈਂਦਾ, ਫਿਰ ਉਹਨੂੰ ਡਾਊਨ ਕਰ ਲਿਆ ਕਰੋ, ਉੱਥੇ ਲਿਖ ਲਿਆ ਕਰੋ ਵੀ ਇਹਦੇ ਗੀਜੇ ਕਿੰਨੇ ਤੇ ਆ, ਸਾਢੇ ਸੋਲਾਂ ਤੇ ਆ, ਸਤਾਰਾਂ ਤੇ ਆ। ਇਹ ਚੀਜ਼ਾਂ ਦਾ ਖਾਸ ਜਦੋਂ ਤੁਸੀਂ ਖਿਆਲ ਰੱਖਣ ਲੱਗ ਗਏ ਤਾਂ ਅਗਲਾ ਕਹੂ ਬਈ ਕੱਪੜੇ ਮੈਂ ਤਾਂ ਤੇਰੇ ਤੋਂ ਹੀ ਸਮਾਉਣੇ, ਮਹੀਨਾ ਠਹਿਰ ਕੇ ਸਿਉਂਦੀ ਭਾਵੇਂ ਜੇ ਵਾਰੀ ਨਹੀਂ ਆਉਂਦੀ ਤਾਂ, ਹਨਾ। ਇਸ ਤਰ੍ਹਾਂ ਦਾ ਆਪਣੇ ਕੰਮ ਨੂੰ ਉੱਪਰ ਲੈ ਕੇ ਜਾਓ। ਆ ਲਓ, ਹੁਣ ਆਪਾਂ ਭਰਾ ਦੇ ਚਾਕ ਜਿਹੜੇ ਪੌਣੇ ਸਤਾਰਾਂ ਇੰਚ ਤੇ ਲਾਵਾਂਗੇ। ਆ ਲਓ, ਠੀਕ ਆ। ਇਸ ਤੋਂ ਬਾਅਦ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ ਵੀ ਪੌਣੇ ਸਤਾਰਾਂ ਤੇ ਆਪਾਂ ਲਾ ਲਿਆ, ਹੁਣ ਫੀਤੇ ਨੂੰ ਥੱਲੇ ਨੂੰ ਕਰ ਲਓ, ਠੀਕ ਆ। ਪੰਦਰਾਂ ਫਿਰ ਬਾਰਾਂ, ਫਿਰ ਪੰਜ। ਅੱਜ ਸਵੇਰੇ ਇੱਕ ਭੈਣ ਦਾ ਮੈਂ ਕਮੈਂਟ ਪੜ੍ਹਿਆ, ਸ਼ਾਇਦ ਮੈਨੂੰ ਉਹ ਇਹੀ ਕਹਿ ਰਹੇ ਸੀ ਵੀ ਖੀਸਿਆਂ ਦੀ ਸਮਝ ਨਹੀਂ ਜੀ ਲੱਗੀ। ਖੀਸੇ ਮਤਲਬ ਗੀਜੇ ਕਹਿੰਦੇ ਹਨਾ, ਕਿਉਂਕਿ ਵੀਡੀਓ ਆਪਣੀ ਬਹੁਤ ਦੂਰ ਦੂਰ ਤੱਕ ਜਾਂਦੀ ਆ, ਫਿਰ ਜਿਵੇਂ ਦੀ ਕਿਸੇ ਦੀ ਵੀ ਉਵੇਂ ਦੀ ਭਾਸ਼ਾ ਉਹ ਉਵੇਂ ਦੀ ਆ ਹਨਾ, ਆਪਾਂ ਨੂੰ ਸਮਝਣਾ ਪਊਗਾ ਖੀਸੇ ਕੀ ਹੁੰਦੇ ਆ। ਕੋਈ ਗੀਜੇ ਕਹਿ ਜਾਂਦਾ, ਕੋਈ ਖੀਸੇ ਕਹਿ ਜਾਂਦਾ ਹਨਾ। ਆ ਲਓ, ਹੁਣ ਆਪਾਂ ਇਹਦੀ ਪਹਿਲਾਂ ਹਿੱਪ ਸਹੀ ਕਰਾਂਗੇ। ਪੌਣੇ ਤੇਈ ਹਿੱਪ ਆ, ਆਪਾਂ ਨੇ ਪੌਣੇ ਚੌਵੀ ਰੱਖਿਆ ਸੀ, ਇਹ ਬਿਲਕੁਲ ਸਹੀ ਆ। ਤੇ ਕਮਰ ਜਿਹੜੀ ਹੈਗੀ ਇਹਨਾਂ ਦੀ, ਕਮਰ ਉਹ ਤਰਤਾਲੀ ਆ, ਯਾਨੀ ਕਿ ਸਾਢੇ ਇੱਕੀ, ਤਰਤਾਲੀ ਤੇ ਇੱਕ ਚੁਤਾਲੀ। ਆ ਲਓ, ਆਪਾਂ ਇੱਕ ਸੂਤ ਵੱਧ ਰੱਖਿਆ ਕਿਉਂਕਿ ਕੰਮ ਵਾਲਾ ਸੂਟ ਆ। ਆ ਮੈਂ ਤੁਹਾਨੂੰ ਦੱਸਣ ਵਾਲਾ ਰਹਿ ਗਿਆ ਸੀ ਜਿਹੜਾ ਇਹ ਤਿੰਨ ਇੰਚ ਦਾ ਗੈਪ ਹੁੰਦਾ ਇੱਥੋਂ, ਠੀਕ ਆ ਜੀ, ਨੋਟ ਕਰ ਲਓ ਮੇਰੀਆਂ ਭੈਣਾਂ ਜਿਹੜੀਆਂ ਹਨ। ਇਹ ਗੈਪ ਤਿੰਨ ਇੰਚ ਦਾ ਤੇ ਮੂੰਹ ਸੱਤ ਇੰਚ ਦਾ। ਜੇ ਹੱਥ ਜ਼ਿਆਦਾ ਭਾਰੀ ਹੈ ਤਾਂ ਵੱਧ ਕਰ ਲਿਆ ਕਰੋ। ਕਈ ਭਰਾ ਕੀ ਕਰਦਾ, ਸਾਢੇ ਛੇ ਤੇ ਟੱਕ ਲਾ ਲੈਂਦੇ ਆ, ਮੁੜ ਕੇ ਦਬਾਅ ਵੀ ਆ ਜਾਂਦਾ ਤੇ ਉਹ ਗੀਜੇ 'ਚ ਹੱਥ ਪੈਂਦਾ ਨਹੀਂ। ਇਹ ਚੀਜ਼ਾਂ ਦਾ ਨਾ ਖਾਸ ਖਿਆਲ ਰੱਖਿਆ ਕਰੋ ਨਿੱਕੀਆਂ ਨਿੱਕੀਆਂ ਦਾ। ਲਓ, ਹੁਣ ਆਪਾਂ ਫੱਟੀ ਦੀ ਸਹਾਇਤਾ ਦੇ ਨਾਲ ਆਹ ਗਲਾਈ ਦਾ ਨਿਸ਼ਾਨ ਆ ਨਾ ਜਿਹੜਾ, ਨੇੜੇ ਕਰਕੇ ਦਿਖਾ ਦਿਓ। ਫੱਟੀ ਤੋਂ ਬਿਨਾਂ ਤੁਸੀਂ ਨਿਸ਼ਾਨ ਨਹੀਂ ਲਗਾਉਣਾ ਹਨਾ। ਆ ਲਓ, ਇਸ ਤਰ੍ਹਾਂ ਆਪਾਂ ਨੇ ਨਿਸ਼ਾਨ ਲਾ ਦੇਣਾ, ਠੀਕ ਆ। ਆਹ ਨਿਸ਼ਾਨਾਂ ਨੂੰ ਪੂਰੇ ਕਰ ਲਓ। ਪੁੱਠਾ ਆਪਾਂ ਕੱਟ ਰਹੇ ਹਾਂ ਕੁੜਤੇ ਨੂੰ, ਇਹ ਚੀਜ਼ ਦਾ ਤੁਸੀਂ ਖਾਸ ਖਿਆਲ ਰੱਖਣਾ, ਕਿਤੇ ਕਹੋ ਵੀ ਚਾਕਾਂ ਦੇ ਨਾਲ ਹੀ ਲਵੇੜੀ ਜਾਂਦੇ ਆ। ਇਹ ਪੁੱਠਾ ਪਾਸਾ ਬਾਈ ਜੀ, ਠੀਕ ਆ। ਆਹ ਆਪਾਂ ਇੱਥੋਂ ਹਿੱਪ ਜ਼ਿਆਦਾ ਟਾਈਟ ਨਹੀਂ ਕਰਨੀ, ਠੀਕ ਆ। ਪਹਿਲੇ ਟੱਕ ਆਪਾਂ ਗੀਜਿਆਂ ਦਾ ਲਾਵਾਂਗੇ ਘੇਰ ਦਾ, ਫਿਰ ਆ ਗੀਜਿਆਂ ਦੇ ਹੋ ਗਏ। ਹੁਣ ਇੱਥੋਂ ਧਿਆਨ ਦੇ ਨਾਲ, ਨਾ ਹੀ ਕੈਂਚੀ ਅੰਦਰ ਨਾ ਬਾਹਰ, ਠੀਕ ਆ। ਗੀਜਿਆਂ ਦਾ ਮੂੰਹ ਦਾ ਤੁਸੀਂ ਧਿਆਨ ਰੱਖਣਾ ਹੁੰਦਾ ਵੀ ਸੱਤ ਤੋਂ ਘੱਟ ਨਹੀਂ ਕਰਨਾ ਕਿਸੇ ਦਾ, ਜੇ ਕੋਈ ਬੱਚਾ ਫਿਰ ਕਰ ਦਿਆ ਕਰੋ, ਠੀਕ ਆ। ਹੁਣ ਆਪਾਂ ਚਾਰੇ ਪੱਲਿਆਂ ਤੇ ਗਲਾਈ ਦੇਵਾਂਗੇ ਇਹਨੂੰ ਇਸ ਤਰ੍ਹਾਂ। ਕੱਦ ਬਾਈ ਦਾ ਬਹੁਤ ਲੰਮਾ, ਕੁੜਤਾ ਪੂਰਾ ਨੀਵਾਂ ਹੋਈ ਤਾਂ ਕੋਈ ਨਹੀਂ, ਆਪਾਂ ਇਹਨੂੰ ਉੱਪਰੋਂ ਕੱਟਦੇ ਨਹੀਂ, ਕੱਦ ਪੂਰਾ ਲੰਮਾ ਹੋ ਗਈ ਸੀਗੀ ਹਨਾ ਵੀਡੀਓ। ਆਪਾਂ ਕੋਈ ਗੱਲ ਨਹੀਂ, ਉਹ ਕਿਸੇ ਬੱਚੇ ਤੋਂ ਜੜਵਾ ਲਾਂਗੇ ਵੀਡੀਓ ਜਿਹੜੀ ਕੱਟ ਹੋ ਗਈ ਸੀ ਨਾ ਦੁਬਾਰੇ, ਕਈ ਵਾਰੀ ਕਿਸੇ ਨਹੀਂ ਸਮਝ ਆਉਂਦੀ। ਤਾਂ ਆਪਾਂ ਨੇ ਇਹ ਲੜ ਨੂੰ ਚੱਕ ਲੈਣਾ, ਸਿੰਗਲ ਲੜ ਨੂੰ। ਹੁਣ ਆਪਾਂ ਇੱਥੇ ਨਿਸ਼ਾਨ ਲਗਾਵਾਂਗੇ, ਠੀਕ ਆ, ਤੀਰੇ ਦਾ, ਜਿੱਥੋਂ ਆਪਾਂ ਤੀਰਾ ਜੁੜੂਗਾ, ਡੇਢ ਇੰਚ ਚੱਕ ਦੇਣਾ ਇੱਥੋਂ, ਠੀਕ ਆ। ਆਹ ਆਪਣਾ ਕੱਪੜਾ ਆਪਾਂ ਸਿੰਗਲ ਸਿੰਗਲ ਲੜ ਕੱਟੇ ਨੂੰ ਤਾਂ ਵਧੀਆ। ਇਹ ਕਨਫਿਊਜ਼ਨ ਨਹੀਂ ਕਰਨੀ ਕਿਸੇ ਵੀ ਕੰਮ ਦੀ, ਪੁੱਛ ਲਿਆ ਕਰੋ ਕਮੈਂਟ ਬਾਕਸ ਦੇ ਵਿੱਚ ਜਾ ਕੇ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤਾਂ ਕਿ ਮੈਨੂੰ ਵੀ ਲੱਗੇ ਵੀ ਹਾਂ ਕੋਈ ਸਿੱਖ ਰਿਹਾ ਹਨਾ। ਆਹ ਲੜ ਨੂੰ ਸਾਈਡ ਤੇ ਰੱਖ ਦੇਣਾ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਫੋਲਡ ਕਰਾਂਗੇ ਇਸ ਤਰ੍ਹਾਂ, ਠੀਕ ਆ ਜੀ। ਆਹ ਚੀਜ਼ ਨੂੰ ਤੁਸੀਂ ਪੂਰੀ ਗੌਰ ਦੇ ਨਾਲ ਦੇਖਣਾ, ਮੈਂ ਤਾਂ ਪੂਰਾ ਤੁਹਾਨੂੰ ਪੂਰਾ ਆਪਦਾ ਜ਼ੋਰ ਲਾਣਾ ਸਮਝਾਉਣ ਦਾ ਹਨਾ। ਤੁਸੀਂ ਵੀਡੀਓ ਸਕਿੱਪ ਕਰਦੇ ਹੋ ਹਜੇ ਵੀ ਮੈਨੂੰ ਲੱਗਦਾ, ਸਕਿੱਪ ਨਾ ਕਰਿਆ ਕਰੋ ਤਾਂ ਵਧੀਆ। ਤੀਰਾ ਪੌਣੇ ਅਠਾਰਾਂ ਆ ਲਓ, ਇੱਥੋਂ ਤੁਸੀਂ ਪੌਣੇ ਅਠਾਰਾਂ ਤੋਂ ਵੀ ਘਟਾ ਲੈਣਾ ਇਹਨੂੰ, ਠੀਕ ਹੈ ਜੀ। ਇੱਥੋਂ ਮੋਢਿਆਂ ਸਤਾਈ ਇੰਚ ਤੱਕ ਆਪਾਂ ਨੇ ਚੱਕ ਦੇਣਾ, ਠੀਕ ਆ। ਢਲਾਣ ਆ ਜਿਹੜੀ, ਕਾਲਰ ਜਿਹੜਾ ਉਹ ਭਰਾ ਦਾ ਸਾਢੇ ਸੋਲਾਂ, ਆਪਾਂ ਇੱਥੋਂ ਢਾਈ ਪੁਆਇੰਟ ਇੱਕ ਸੂਤ ਰੱਖਾਂਗੇ। ਨੀਚੇ ਨੂੰ ਨਾ ਥੋੜਾ ਤੁਸੀਂ ਵੱਧ ਕੱਟ ਲਿਆ ਕਰੋ, ਇੱਥੋਂ ਪੌਣੇ ਤਿੰਨ ਤੱਕ ਲੈ ਜਾਇਆ ਕਰੋ, ਤਿੰਨ ਪੌਣੇ ਦੋ ਤਿੰਨ ਤੱਕ, ਤਾਂ ਕਿ ਕੁੜਤਾ ਆਪਾਂ ਨੂੰ ਨਾ ਤਾਹਾਂ ਨੂੰ ਨਾ ਚੜ੍ਹੇ, ਸਹੀ ਰਵੇ। ਆਹ ਚੀਜ਼ ਨੂੰ ਆਪਾਂ ਫਰੰਟ ਕਹਿ ਦਿੰਦੇ ਹਾਂ, ਜਿਵੇਂ ਆਹ ਮੇਰਾ ਇੱਥੋਂ ਫੱਟੀ ਤੋਂ ਲੈ ਕੇ ਇੱਥੋਂ ਤੱਕ ਆ ਗਿਆ ਨਾ, ਉਹਨਾਂ ਨੂੰ ਇਸ ਤਰ੍ਹਾਂ ਕਰਾ ਕੇ ਪੂਰਾ ਫਰੰਟ ਮਿਣ ਲਿਆ ਕਰੋ। ਜਿਹੜੇ ਵਲ ਜੇ ਹੁੰਦੇ ਇਹਨੂੰ ਸਾਰੇ ਬਾਹਰ ਕੱਢ ਕੇ ਫਿਰ ਮਿਣਿਆ ਕਰੋ ਵੀ ਜਿਵੇਂ ਮੇਰਾ ਫਰੰਟ ਅੱਠ ਹੋਊਗਾ ਤਾਂ ਇੱਥੋਂ ਤੁਸੀਂ ਅੱਠ ਅਗਲੇ ਨੂੰ ਤਿਆਰ ਕਰਕੇ ਦੇਣਾ ਕਿ ਆਹ ਬਿਲਕੁਲ ਫਰੰਟ ਸਾਫ਼ ਹੋਵੇ ਅਗਲੇ ਦਾ ਹਨਾ। ਆਹ ਲਓ, ਹੁਣ ਮੈਂ ਤੁਹਾਨੂੰ ਫਰੰਟ ਦੇ ਨਿਸ਼ਾਨ ਲਾਉਣਾ।
ਇਹਦਾ ਫਰੰਟ ਆ ਜਿਹੜਾ ਉਹ ਅੱਠ ਇੰਚ ਆ। ਲਓ ਜੀ, ਆਪਾਂ ਅੱਠ ਤੇ ਨਿਸ਼ਾਨ ਲਗਾਵਾਂਗੇ। ਇਹ ਅੱਠ ਦਾ ਰੱਖਣ ਦਾ ਮਤਲਬ ਇਹੀ ਹੈ, ਜਦੋਂ ਆਪਣੀ ਬਟਨ ਟੇਕ ਇੰਨੀ ਚੌੜੀ ਲੱਗੂਗੀ ਇੱਥੇ, ਤਾਂ ਜਿੰਨਾ ਇੱਧਰ ਦਬਾਅ ਆਊਗਾ ਓਨੀ ਬਟਨ ਟੇਕ ਆ ਜਾਊਗੀ, ਹਨਾ। ਇਹ ਆਪਾਂ ਮੈਂ ਤੁਹਾਨੂੰ ਹੌਲੀ ਹੌਲੀ ਸਾਰੀਆਂ ਵੀਡੀਓ ਪਾ ਦੂੰਗਾ ਸਿਲਾਈ ਦੀਆਂ। ਮੈਨੂੰ ਇਹ ਆ ਵੀ ਪਹਿਲਾਂ ਤੁਸੀਂ ਕੱਟਣ ਦੇ ਵਿੱਚ ਐਕਸਪਰਟ ਹੋ ਜਾਓ, ਹਨਾ। ਬਾਕੀ ਜੇ ਕਿਸੇ ਭਰਾ ਨੂੰ ਜਾਂ ਭੈਣ ਨੂੰ ਜ਼ਿਆਦਾ ਦਿੱਕਤ ਆਉਂਦੀ ਆ, ਉਹ ਮੈਨੂੰ ਫਿਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ, ਮੈਂ ਸਪੈਸ਼ਲ ਵੀਡੀਓ ਇੱਕ ਤੁਹਾਨੂੰ WhatsApp ਤੇ ਭੇਜ ਦੂੰਗਾ ਬਣਵਾ ਕੇ, ਠੀਕ ਆ। ਲਓ ਹੁਣ ਆਪਾਂ ਪਹਿਲਾਂ ਕਾਲਰ ਦੀ ਗਲਾਈ ਪਾ ਦਈਏ, ਜ਼ਿਆਦਾ ਗਲਾਈ ਆਪਾਂ ਨੇ ਨਹੀਂ ਪਾਉਣੀ, ਠੀਕ ਆ। ਮੋਢੇ ਖੜਵੇਂ ਰੱਖਣੇ ਆ। ਲਓ ਜੀ, ਇਸ ਤਰ੍ਹਾਂ ਇੱਧਰੋਂ ਵੀ ਆਪਾਂ ਇਹਨੂੰ ਇਸ ਤਰ੍ਹਾਂ, ਆਹ ਚੀਜ਼ ਦਾ ਪੂਰਾ ਖਾਸ ਖਿਆਲ ਰੱਖਿਆ ਕਰੋ ਤਾਂ ਕਿ ਕੁੜਤਾ ਤੁਹਾਡਾ ਐਨ ਜਰਾਬ ਵਾਂਗੂ ਚੜ੍ਹੇ, ਠੀਕ ਆ। ਫਰੰਟ ਤੇ ਬੈਕ ਪੱਲਾ ਆਪਣਾ ਕੱਟਿਆ ਗਿਆ। ਹੁਣ ਮੈਂ ਤੁਹਾਨੂੰ ਨਾਲ ਦੀ ਨਾਲ ਹੀ ਬਾਹਾਂ ਕੱਟ ਕੇ ਦਿਖਾਊਂਗਾ। ਬਾਂਹ ਵੀ ਇਹਨਾਂ ਦੀ ਬਹੁਤ ਜ਼ਿਆਦਾ ਲੰਬੀ ਆ, ਤਾਂ ਕਿਹੜੀ ਕਾਟ ਕੱਟਾਂਗੇ ਆਪਾਂ ਉਹ ਆਪਾਂ ਨੂੰ ਦੇਖਣਾ ਪਊਗਾ, ਹਨਾ। ਸਤਾਈ ਇੰਚ ਬਾਂਹ ਤਿਆਰ ਆ ਭਰਾ ਦੀ। ਹਲੋ, ਛੱਬੀ ਇੰਚ ਦਾ ਆਪਾਂ ਨੂੰ ਪੀਸ ਚਾਹੀਦਾ ਗਾ। ਪਹਿਲਾਂ ਆਪਾਂ ਨੇ ਐਸ ਰੋਡ ਦੇਖਣਾ ਵੀ ਆਪਣਾ ਕੁੰਡਾ ਬੰਦ ਆ, ਛੱਬੀ ਇੰਚ ਕੱਪੜਾ ਹੈਗਾ ਆਪਣੇ ਕੋਲੇ ਪੂਰਾ ਬਿਉਂਤ ਕੇ। ਆ ਲਓ, ਇਹ ਆਪਣਾ ਪੌਣੇ ਚੌਵੀ ਰਹਿ ਗਿਆ, ਇਸ ਤਰ੍ਹਾਂ ਆਪਾਂ ਨੇ ਨਹੀਂ ਕੱਟਣਾ, ਠੀਕ ਆ। ਤਾਂ ਹੁਣ ਆਪਾਂ ਕੀ ਕਰਨਾ, ਇਹਨੂੰ ਕੱਪੜੇ ਨੂੰ ਸਿੱਧੇ ਪਾਸਾ ਅੰਦਰ ਆਪਣਾ ਇਸ ਤਰ੍ਹਾਂ ਖੋਲ ਕੇ ਆਹ ਕਰੀਜ ਵਾਲੀ ਸਾਈਡ ਤੋਂ ਫੜ ਲਿਆ ਕਰੋ ਇਸ ਤਰ੍ਹਾਂ, ਠੀਕ ਆ। ਆਹ ਲਓ, ਇਸ ਤਰ੍ਹਾਂ, ਠੀਕ ਆ ਜੀ। ਹੁਣ ਮੈਂ ਇਹਨਾਂ ਨੂੰ ਇੱਕ ਕੰਨੀਆਂ ਨੂੰ ਦੋਨਾਂ ਨੂੰ ਮਿਲਾ ਲੂੰਗਾ, ਕਾਣ ਵਗੈਰਾ ਨਹੀਂ ਪੈਣ ਦੇਣਾ। ਵੀਡੀਓ ਦੇ ਐਂਡ ਤੱਕ ਨਾ ਜੁੜੇ ਰਿਹਾ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ। ਖਾਸ ਕਰਕੇ ਭੈਣਾਂ ਬਹੁਤ ਰਿਸਪੌਂਸ ਦਿੰਦੀਆਂ ਹਨਾ, ਭਰਾ ਨਹੀਂ ਇੰਨਾ ਰਿਸਪੌਂਸ ਦਿੰਦੇ। ਵੀ ਉਹ ਕਮੈਂਟ ਤਾਂ ਕਰ ਹੀ ਸਕਦੇ ਹੋ ਨਾ, ਲਾਈਕ ਸ਼ੇਅਰ ਵੀਡੀਓ ਨੂੰ ਕਮੈਂਟ ਕਰਕੇ ਕਮੈਂਟ ਕਰਿਆ ਕਰੋ ਵੀ ਹਾਂ ਸਾਨੂੰ ਵੀਡੀਓ ਵਧੀਆ ਲੱਗੀ ਜਾਂ ਨਹੀਂ ਲੱਗੀ। ਜਿੱਥੋਂ ਤੁਹਾਨੂੰ ਸਮਝ ਨਹੀਂ ਆਉਂਦੀ ਘੱਟੋ ਘੱਟ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਹਾਂ ਬਾਈ ਸਾਨੂੰ ਵਧੀਆ ਨਹੀਂ ਲੱਗੀ, ਇੱਥੋਂ ਆਹ ਚੀਜ਼ ਦੀ ਸਾਨੂੰ ਸਮਝ ਨਹੀਂ ਲੱਗੀ। ਤਾਂ ਰਿਕੁਐਸਟ ਹੀ ਆ ਇਹ ਵੀ ਦੱਸਿਆ ਕਰੋ ਹਨਾ, ਫਿਰ ਓਨਾ ਹੀ ਸਾਨੂੰ ਵਧੀਆ ਲੱਗਦਾ ਵੀ ਹਾਂ ਠੀਕ ਆ, ਸਾਡੀ ਮਿਹਨਤ ਤੇ ਕੁਛ ਨਾ ਕੁਛ ਅਗਲਾ ਗੌਰ ਹੋ ਰਹੀ ਆ ਵੀ ਕਿਸੇ ਦੇ ਪੱਲੇ ਪੈ ਰਿਹਾ, ਠੀਕ ਆ। ਭੈਣਾਂ ਦੇ ਵਧੀਆ ਕਮੈਂਟ ਆਉਂਦੇ ਹੈਗੇ ਹਨਾ, ਤੇ ਅੱਗੇ ਅੱਗੇ ਭੈਣੋ ਇੱਕ ਦੂਜੀ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਵੀ ਆਪਣੇ ਕਿੱਥੇ ਫਾਲਟ ਆ, ਕੀ ਚੀਜ਼ ਆ ਹਨਾ। ਕਈ ਭੈਣਾਂ ਦੇ ਨਾਪ ਦੇ ਆਏ ਸੀ, ਉਹ ਮੈਂ ਜਲਦੀ ਤੁਹਾਨੂੰ ਨਾਪ ਲੈ ਕੇ ਭੇਜੂੰਗਾ ਹਨਾ, ਆਪਾਂ ਉਹ ਤੇ ਵਧੀਆ ਵੀਡੀਓ ਬਣਾਵਾਂਗੇ ਸ਼ੌਂਕ ਨਾਲ। ਆਹ ਲਓ, ਛਾਤੀ ਹੈਗੀ ਜਿਹੜੀ ਉਹ ਸੈਂਤੀ ਆ। ਜਿਹੜੀਆਂ ਭੈਣਾਂ ਨੂੰ ਪਤਾ ਸੀਗਾ ਛਾਤੀ ਦਾ ਮੋਢਾ ਕਿੰਨਾ ਬਣੂਗਾ ਕੁੜਤੇ ਦਾ, ਜਾਂ ਭਰਾ ਜਿਹੜੇ ਨਵੇਂ ਸਿੱਖਦੇ ਉਹਨੂੰ ਪਤਾ, ਉਹ ਕਮੈਂਟ ਬਾਕਸ 'ਚ ਲਿਖ ਕੇ ਭੇਜੋ ਹੁਣੀ ਹਨਾ। ਆ ਲਓ, ਮੈਂ ਇਹਦਾ ਮੋਢਾ ਕਿੰਨਾ ਪਾਉਣਾ ਤੁਸੀਂ ਲਿਖ ਕੇ ਭੇਜੋ ਵੀ ਹਾਂਜੀ ਸਾਨੂੰ ਪਤਾ ਲੱਗ ਗਿਆ ਇੰਨਾ। ਤਾਂ ਸੈਂਤੀ ਦਾ ਅੱਧ ਹੁੰਦਾ ਬਾਈ ਜੀ ਸਾਢੇ ਅਠਾਰਾਂ, ਠੀਕ ਆ। ਸਾਢੇ ਅਠਾਰਾਂ ਦੇ ਵਿੱਚ ਤੁਸੀਂ ਜਦੋਂ ਪਾਉਂਗੇ ਦੋ ਸਾਢੇ ਅਠਾਰਾਂ, ਸਾਢੇ ਉੱਨੀ, ਸਾਢੇ ਵੀਹ ਮੋਢਾ ਬਣਦਾ ਇਹਦਾ।
ਜੇਕਰ ਇਹਨੇ ਛੱਤੀ ਛਾਤੀ ਛੱਤੀ ਹੁੰਦੀ ਤਾਂ ਵੀਹ ਮੋਢਾ ਬਣਦਾ ਸੀ, ਹੁਣ ਇਹਨਾਂ ਦਾ ਮੋਢਾ ਸਾਢੇ ਵੀਹ ਬਣੂਗਾ। ਆਪਾਂ ਇੱਥੋਂ ਨੂੰ ਪਿੱਛੇ ਨੂੰ ਹੋਰ ਕਰ ਲੈਂਦੇ, ਕੰਨੀ ਨੂੰ ਵਿੱਚ ਲੈ ਲਾਂਗੇ ਤਾਂ ਕਿ ਇਹਦਾ ਨਾਲਾ ਤੇ ਜੇਬਾਂ ਨਿਕਲ ਆਉਣ। ਪਜਾਮਾ ਜੇਬਾਂ ਨਾਲੇ ਵਾਲਾ, ਇਹਦਾ ਕੱਦ ਬਹੁਤ ਜ਼ਿਆਦਾ ਲੰਬਾ ਲਓ, ਸਵਾ ਦਸ ਆਪਾਂ ਇੱਥੋਂ ਨੂੰ ਪਾਵਾਂਗੇ, ਟੋਟਲ ਸਾਢੇ ਵੀਹ ਹੋ ਜਾਊਗਾ। ਤੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸ ਦਿਆਂ ਵੀ ਆਹ ਜਦੋਂ ਤੁਸੀਂ ਇਹਨੇ ਨਿਸ਼ਾਨ ਲਗਾਉਣਾ ਨਾ, ਇੱਕ ਲੜ, ਦੋ ਲੜ, ਤਿੰਨ ਲੜ, ਆਹ ਚੌਥਾ ਲੜ ਨਾ ਕਈ ਵਾਰੀ ਆਹ ਦੇਖੋ ਘਟਿਆ ਹੁੰਦਾ। ਇਸ ਚੀਜ਼ ਦਾ ਤੁਸੀਂ ਖਾਸ ਖਿਆਲ ਰੱਖਣਾ ਨਿਸ਼ਾਨ ਲਾਉਣ ਵੇਲੇ ਵੀ ਤੁਹਾਡਾ ਕਿਤੇ ਇਹ ਬਾਂਹ ਉੱਚੀ ਹੋ ਜੇ, ਹਨਾ। ਪਹਿਲਾਂ ਉੱਪਰਲਾ ਨਿਸ਼ਾਨ ਹੀ ਲਾ ਲਿਆ ਕਰੋ ਇੱਥੋਂ, ਤੇ ਚੰਗੀ ਤਰ੍ਹਾਂ ਪੜਤਾਲ ਕਰਕੇ ਫਿਰ ਕੈਂਚੀ ਚੱਕਿਆ ਕਰੋ। ਵੱਢਣ ਤੋਂ ਬਾਅਦ ਨਾ ਸੋਚਿਆ ਕਰੋ ਮੇਰਾ ਤਾਂ ਗਲਤ ਕੱਟਿਆ ਗਿਆ, ਹਨਾ। ਹਲੋ, ਹੁਣ ਮੈਂ ਨਿਸ਼ਾਨ ਲਗਾ ਲਿਆ, ਨੀਚੇ ਸਾਰਾ ਨਿਗਾਹ ਮਾਰ ਲਈ। ਇੱਥੋਂ ਆਪਾਂ ਹੁਣ ਕਿੰਨਾ ਰੱਖਾਂਗੇ? ਚਾਰ ਇੰਚ, ਠੀਕ ਆ ਜੀ। ਇੱਥੋਂ ਬਾਅਦ ਜਿਹੜੀ ਹੈਗੀ ਆਪਣੀ ਉਹ ਸਤਾਈ ਇੰਚ ਆ, ਆਪਾਂ ਨੇ ਛੱਬੀ ਇੰਚ ਤੇ ਨਿਸ਼ਾਨ ਲਗਾਉਣਾ ਇੱਥੋਂ। ਆਹ ਮੈਂ ਨਿਸ਼ਾਨ ਲਗਾ ਲਿਆ ਛੱਬੀ ਤੇ। ਪਹਿਲਾ ਨਿਸ਼ਾਨ ਆਪਾਂ ਬਿਲਕੁਲ ਸਿੱਧਾ ਲਗਾਵਾਂਗੇ, ਛੇ ਤੋਂ ਇੱਕ ਸੂਤ ਘੱਟ ਰੱਖਣਾ, ਬਾਂਹ ਜ਼ਿਆਦਾ ਨਾ ਖੁੱਲ੍ਹੀ ਕਰਨੀ ਹੈ ਨਾ ਭੀੜੀ। ਉਸ ਤੋਂ ਬਾਅਦ ਆਪਣੀ ਕੂਹਣੀ ਆ ਗਈ। ਕੂਹਣੀ ਕਈ ਭਰਾ ਪੁੱਛਦੇ ਕਿਵੇਂ ਮਿਣਦੇ ਹੋ, ਇੱਥੋਂ ਫੀਤੇ ਨੂੰ ਘੁਮਾ ਕੇ ਮੋੜ ਕੇ ਮਾਰਜਨ ਰੱਖ ਕੇ ਵੀ ਨਾ ਬਾਹਲਾ ਕੱਸਿਆ ਜਾਵੇ, ਠੀਕ ਆ। ਪੁੱਛ ਲਿਆ ਕਰੋ ਵੀ ਤੁਸੀਂ ਬਾਂਹ ਟੰਗਣੀ ਆ, ਕਈ ਭਰਾ ਬਾਂਹ ਟੰਗਦੇ ਆ ਤਾਂ ਉਹਦੀ ਬਾਂਹ ਖੁੱਲ੍ਹੀ ਰੱਖ ਦਿਆ ਕਰੋ, ਠੀਕ ਆ। ਕਿਤੇ ਤੁਸੀਂ ਟਾਈਟ ਕਰਦੇ ਹੋ ਤਾਂ ਉਹਦੀ ਬਾਂਹ ਟੰਗੀ ਨਾ ਜਾਵੇ। ਬਾਂਹ ਹਰ ਕਿਸੇ ਦੇ ਹਿਸਾਬ ਦੇ ਨਾਲ ਪਾਉਣੀ ਆ, ਅੰਦਾਜ਼ਾ ਨਹੀਂ ਮਾਰਨਾ। ਸਾਢੇ ਚੌਦਾਂ ਭਰਾ ਦੀ ਕੂਹਣੀ, ਆਪਾਂ ਸਾਢੇ ਪੰਦਰਾਂ ਤੇ ਨਿਸ਼ਾਨ ਲਗਾਵਾਂਗੇ ਵੀ ਸੂਤ ਭਰ ਜਿੰਨਾ ਵੀ ਫਰਕ ਪੈਣ ਨਾ ਦਿਆ ਕਰੋ, ਜੇ ਤੁਸੀਂ ਚਾਹੁੰਦੇ ਵੀ ਆਪਣਾ ਕੰਮ ਵਧੀਆ ਹੋਵੇ। ਆ ਲਓ, ਹੁਣ ਮੈਂ ਮੋਢੇ ਦੀ ਗਲਾਈ ਦੇਤੀ, ਇਸ ਤਰ੍ਹਾਂ ਹੀ ਗਲਾਈ ਦਿਆ ਕਰੋ ਤਾਂ ਕਿ ਪਿੱਛੇ ਬੁਲਬੁਲੇ ਜਿਹੇ ਨਾ ਬਣਨ, ਹਨਾ। ਆ ਫੱਟੀ ਦੀ ਵਰਤੋਂ ਜ਼ਰੂਰ ਕਰਿਆ ਕਰੋ, ਜਿਹੜੇ ਭਰਾ ਮੇਰੇ ਅੰਦਾਜ਼ੇ ਨਾਲ ਅਜੇ ਵੀ ਕੱਟਦੇ ਆ ਨਾ, ਉਹ ਬੰਦ ਕਰ ਦਿਓ। ਆ ਲਓ, ਇੱਥੋਂ ਫੱਟੀ ਆਪਾਂ ਨੇ ਇੱਥੋਂ ਤੱਕ ਲਗਾ ਦੇਣੀ ਹੈ ਸਾਰੀ, ਠੀਕ ਆ। ਆ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ, ਪਹਿਲਾਂ ਸਿੱਧਾ ਨਿਸ਼ਾਨ ਲਾ ਲਓ, ਫਿਰ ਇਹਨੂੰ ਦੋ ਸੂਤ ਨੂੰ ਡਾਊਨ ਕਰਿਆ ਕਰੋ ਆਹ ਚੀਜ਼ ਨੂੰ, ਠੀਕ ਆ ਜੀ। ਇਸ ਤਰ੍ਹਾਂ ਨਿਸ਼ਾਨ ਵੱਧ ਲੱਗ ਗਿਆ, ਪਰ ਆਪਾਂ ਨੇ ਦੋ ਸੂਤ ਹੀ ਚੱਕਣਾ ਇੱਧਰੋਂ, ਠੀਕ ਆ। ਇੱਥੋਂ ਕੈਂਚੀ ਪਾ ਕੇ ਇੱਥੋਂ ਤੱਕ ਇਹਦੇ ਨਾਲ ਨਾਲ ਦੀ ਕੱਟ ਦੇਣਾ ਆਪਾਂ ਨੇ, ਠੀਕ ਆ। ਮੋਢੇ ਦਾ ਜਿਨ੍ਹਾਂ ਨੂੰ ਨਹੀਂ ਪਤਾ ਲੱਗਿਆ ਅਜੇ ਤੱਕ ਵੀ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖ ਦਿਓ ਤਾਂ ਕਿ ਮੈਂ ਦੁਬਾਰੇ ਫੇਰ ਤੁਹਾਨੂੰ ਖੁੱਲ੍ਹ ਕੇ ਇਹਦੇ ਚਾਨਣਾ ਪਾ ਦਿਆਂ। ਹਲੋ, ਆਪਾਂ ਇਹਦੀ ਗਲਾਈ ਪਾਤੀ, ਠੀਕ ਆ। ਤੇ ਇੱਕ ਚੀਜ਼ ਹੋਰ ਆ, ਜਿਹੜੇ ਭਰਾ ਕੰਮ ਕਰਦੇ ਨੇ, ਮੇਰੀਆਂ ਭੈਣਾਂ ਕੰਮ ਕਰਦੀਆਂ, ਉਹ ਕੰਮ ਨੂੰ ਲੇਟ ਨਾ ਕਰਿਆ ਕਰੋ, ਯਾਨੀ ਗਾਹਕ ਨੂੰ ਖੱਜਲ ਨਾ ਕਰਿਆ ਕਰੋ, ਹਨਾ। ਫਿਰ ਤੁਹਾਡਾ ਕੰਮ ਉਹ ਚੀਜ਼ ਬਣਦੀ ਨਹੀਂ ਗੱਲਬਾਤ। ਕੰਮ ਨੂੰ ਟਾਈਮ ਸਿਰ ਦਿਆ ਕਰੋ। ਆਪਣਾ ਹੁਣ ਕੱਲ੍ਹ ਦਾ ਕੰਮ ਸਾਰਾ ਸੈੱਟ ਸੀ, ਕੀਤਾ ਹੋਇਆ ਸੀ, ਸੁਬਾਹ ਸਦਿਆਂ ਉੱਠ ਕੇ ਲੱਗਦੇ ਹਾਂ। ਆਹ ਸੂਟ ਆਪਣੇ ਕੋਲੇ ਅੱਜ ਹੀ ਆਇਆ ਸੀ, ਆਹ ਡੇਟ ਦੇਖ ਲਓ, ਅੱਜ ਦੀ ਡੇਟ ਦੇ ਵਿੱਚ ਆਪਾਂ ਪੱਚੀ ਤਰੀਕ ਨੂੰ ਵੀਡੀਓ ਪਾ ਰਹੇ ਹਾਂ ਨਾ, ਪੱਚੀ ਤਰੀਕ ਨੂੰ ਵੀਡੀਓ ਪਾਈ ਆ, ਪੱਚੀ ਨੂੰ ਮੈਂ ਇਹਨੂੰ ਕੱਟ ਲਿਆ, ਹੁਣ ਸਵੇਰੇ ਆਇਆ ਸੀ ਆਪਣੇ ਕੋਲੇ ਕੰਮ। ਕਦੋਂ ਦੇਣਾ ਆਪਾਂ ਕੰਮ ਆ ਤੁਹਾਨੂੰ ਦੇਖ ਰਿਹਾ ਧਿਆਨ ਦੇ ਨਾਲ, ਛੱਬੀ ਨੂੰ, ਕੱਲ੍ਹ ਨੂੰ ਕੰਮ ਇਹ ਦਸ ਵਜੇ ਆਪਾਂ ਨੇ ਦੇਣਾ।
ਇਸ ਤਰ੍ਹਾਂ ਦੀਆਂ ਤੁਸੀਂ ਆਪਦਾ ਬਣਾਓ ਰਿਸਪੌਂਸ ਵੀ ਅਗਲਾ ਗਾਹਕ ਭੱਜਿਆ ਆਵੇ ਤੁਹਾਡੇ ਕੋਲੇ ਵੀ ਹਾਂਜੀ ਜਲਦੀ ਕੱਪੜੇ ਬਣਾ ਦੋਗੇ। ਕੰਮ ਨੂੰ ਪਹਿਲਾਂ ਸੈੱਟ ਕਰਕੇ ਰੱਖਿਆ ਕਰੋ, ਇਹ ਨਹੀਂ ਹੈ ਵੀ ਅਗਲਾ ਕੰਮ ਲੈਣ ਆ ਗਿਆ ਤੁਸੀਂ ਕਹੋ ਮੈਂ ਤਾਂ ਹਜੇ ਕੱਟਦਾ ਇਹਨੂੰ। ਇਸ ਤਰ੍ਹਾਂ ਕਿਸੇ ਮੇਰੇ ਭਰਾ ਨੇ ਜਾਂ ਭੈਣ ਨੇ ਨਹੀਂ ਕਰਨਾ, ਹਨਾ। ਅਵੇਸਲੇ ਨਾ ਹੋਇਆ ਕਰੋ ਕੰਮ ਦੇ ਵਿੱਚ, ਸਿੱਧਿਆਂ ਉੱਠ ਕੇ ਕੰਮ ਨੂੰ ਸ਼ੁਰੂ ਕਰਿਆ ਕਰੋ ਤਾਂ ਕਿ ਤੁਹਾਡਾ ਕੰਮ ਟਾਈਮ ਸਿਰ ਬਣ ਸਕੇ। ਮੰਨ ਕੇ ਚੱਲੋ ਤੁਸੀਂ ਅੱਜ ਹੀ ਕੰਮ ਆਪਾਂ ਇਹ ਦੇਣਾ, ਅੱਜ ਸਾਰਾ ਦਿਨ ਲਾਈਟ ਨਾ ਆਈ, ਫਿਰ ਤੁਹਾਡਾ ਕੰਮ ਉਵੇਂ ਹੀ ਰਹਿ ਜਾਂਦਾ। ਇਹ ਗਲਤੀਆਂ ਨਹੀਂ ਕਰਨੀ ਕਿਸੇ ਭਰਾ ਨੇ ਵੀ, ਹਨਾ। ਕਈ ਭਰਾ ਕਹਿੰਦੇ ਆ ਵੀ ਯਾਰ ਇਹ ਕੰਮ 'ਚ ਤਾਂ ਦਮ ਹੈ ਨਹੀਂ, ਹਨਾ, ਆਏ ਆ ਜੇ ਆ ਉਹ, ਅਸੀਂ ਤਾਂ ਕੰਮ ਛੱਡਤਾ, ਇਹ ਕੋਈ ਕੰਮ ਆ ਨਹੀਂ। ਕੋਈ ਸਾਡੇ ਨਾਲ ਆ ਕੇ ਗੱਲ ਕਰੇ ਵੀ ਹਾਂ ਕੰਮ 'ਚ ਦਮ ਹੈਗਾ, ਮੈਂ ਤੁਹਾਨੂੰ ਦੱਸੂ ਵੀ ਕਿੰਨਾ ਦਮ ਆ ਕੰਮ ਦੇ ਵਿੱਚ। ਪਰ ਕੰਮ ਤਾਂ ਤੁਹਾਨੂੰ ਕਰਨਾ ਹੀ ਪਊ, ਮਿਹਨਤ ਤਾਂ ਕਰਨੀ ਪੈਂਦੀ ਹੈ ਬਾਈ ਜੀ ਹਰ ਕਿਸੇ ਕੰਮ ਦੇ ਵਿੱਚ। ਜੇ ਤੁਹਾਡੇ ਮੂਹਰੇ ਰੋਟੀ ਪਾ ਕੇ ਰੱਖਦੀ ਨਾ ਰੋਟੀ ਬੁਰਕੀ, ਤਾਂ ਉਹ ਵੀ ਤੋੜ ਕੇ ਖਾਣੀ ਪਊਗੀ, ਠੀਕ ਆ। ਤਾਂ ਇਹੋ ਜਿਹੀਆਂ ਗੱਲਾਂ ਨੈਗੇਟਿਵਿਟੀ ਨਾ ਫੈਲਾਇਆ ਕਰੋ ਵੀ ਕੰਮ 'ਚ ਦਮ ਨਹੀਂ ਜੀ, ਮੈਂ ਆਪਦੇ ਜਵਾਕਾਂ ਨੂੰ ਇਹ ਕੰਮ ਨਹੀਂ ਸਿਖਾਉਂਦਾ, ਕੰਮ ਮਾੜਾ। ਇਹ ਨੈਗੇਟਿਵ ਗੱਲਾਂ ਨਾ ਹੀ ਤਾਂ ਕਰਿਆ ਕਰੋ, ਹਨਾ, ਬੱਚਿਆਂ ਦੇ ਸਾਹਮਣੇ, ਠੀਕ ਆ। ਤਾਂਹੀਓ ਬੱਚੇ ਬਾਹਰ ਨੂੰ ਭੱਜਦੇ ਆ ਵਿਚਾਰੇ ਕੈਨੇਡਾ, ਉੱਥੇ ਜਾ ਕੇ ਤੁਹਾਡਾ ਕੀ ਖਿਆਲ ਆ ਵੀ ਡਾਲਰਾਂ ਦੇ ਬੂਟੇ ਲੱਗੇ ਹੋਏ ਆ ਵੀ ਉਹ ਤੋੜ ਲੈਣਗੇ। ਪਹਿਲਾਂ ਇੱਥੇ ਆਪਦੇ ਜਵਾਕਾਂ ਨੂੰ ਪ੍ਰਿਪੇਅਰ ਕਰਿਆ ਕਰੋ ਵੀ ਬਾਈ ਤੁਸੀਂ ਅੱਗੇ ਜਾ ਕੇ ਕੰਮ ਸਿੱਖ ਲਓ, ਨੌਕਰੀ ਦੀ ਝਾਕ ਖਤਮ ਕਰ ਦਿਓ, ਹਨਾ। ਮੈਂ ਜਿਵੇਂ ਤੁਹਾਨੂੰ ਪਹਿਲੋਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਜਿਵੇਂ ਮੈਂ ਸੱਤ ਪੜ੍ਹਿਆ, ਜੇ ਕੰਮ ਨਾ ਸਿੱਖਿਆ ਹੁੰਦਾ ਤਾਂ ਅੱਜ ਬਾਈ ਜੀ ਮੈਂ ਵੀ ਮਿਸਤਰੀ ਨਾਲ ਦਿਹਾੜੀ ਕਰਦਾ। ਕੰਮ ਦੇ ਵਿੱਚ ਬਹੁਤ ਦਮ ਆ, ਪਰ ਤੁਹਾਡੇ ਵਿੱਚ ਕਲਾ ਹੋਣੀ ਚਾਹੀਦੀ ਹੈ ਸਿੱਖਣ ਦੀ। ਕੰਮ ਨੂੰ ਸਿੱਖ ਕੇ ਜਿੰਨਾ ਮਰਜ਼ੀ ਕੰਮ ਨੂੰ ਵਧਾ ਲਓ। ਆ ਲਓ ਅਠਾਰਾਂ ਇੰਚ ਆਪਣਾ ਤੀਰਾ, ਆਪਾਂ ਇਹਨੂੰ ਦੋ ਇੰਚ ਵੱਧ ਰੱਖਾਂਗੇ, ਠੀਕ ਹੈ। ਦੋ ਇੰਚ ਵੱਧ ਰੱਖਣ ਦਾ ਮੇਰਾ ਮਤਲਬ ਇਹੀ ਆ ਵੀ ਕਈ ਵਾਰੀ ਕਾਨ ਵਗੈਰਾ ਆਪਣਾ ਆ ਜਾਂਦਾ। ਆ ਲਓ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਮੋੜਾਂਗੇ। ਹੁਣ ਜਿੰਨਾ ਆਪਣਾ ਤੀਰਾ ਹੈਗਾ ਆਪਾਂ ਨੇ ਉਸ ਤੋਂ ਇੱਕ ਇੰਚ ਵੱਧ ਲਗਾਉਣਾ ਹੇਠਲੇ ਪਾਸੇ ਨਿਸ਼ਾਨ ਇੱਥੋਂ। ਆ ਲਓ ਅਠਾਰਾਂ ਉੱਨੀ ਤੋਂ ਆਪਣੇ ਘੱਟ ਰੱਖਣਾ ਕਿਉਂਕਿ ਆਪਣਾ ਤੀਰਾ ਜਿਹੜਾ ਉਹ ਪੌਣੇ ਅਠਾਰਾਂ ਹੈਗਾ। ਇਧਰੋਂ ਆਪਾਂ ਨੇ ਚਾਰ ਪਾਉਣਾ, ਚਾਰ ਇੰਚ, ਇੱਥੋਂ ਪੰਜ ਪੁਆਇੰਟ ਇੱਕ ਸੂਤ ਕਰ ਲਿਆ ਕਰੋ, ਪੰਜ ਵੀ ਬਹੁਤ ਹੁੰਦਾ ਵੈਸੇ, ਠੀਕ ਆ। ਕਾਲਰ ਆਪਣਾ ਸਾਢੇ ਸੋਲਾਂ, ਆਪਾਂ ਢਾਈ ਪੁਆਇੰਟ ਇੱਕ ਰੱਖਾਂਗੇ। ਛਾਂਟ ਬਾਅਦ ਚ ਪਾ ਲਿਆ ਕਰੋ ਮਾੜੀ ਮੋਟੀ ਜੇ ਪੈਂਦੀ ਹੈ ਤਾਂ, ਠੀਕ ਆ। ਆ ਲਓ ਇਸ ਤਰ੍ਹਾਂ ਦੀ ਹਲਕੀ ਜਿਹੀ ਗਲਾਈ ਦੇ ਦੇਣੀ ਆ। ਇੱਥੋਂ ਆਪਾਂ ਕੈਂਚੀ ਥੋੜ੍ਹੀ ਜਿਹੀ, ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ ਹੁੰਦਾ ਵੀ ਬਾਹਰ ਨੂੰ ਰੱਖਿਆ ਕਰੋ ਇਸ ਤਰ੍ਹਾਂ। ਬਾਕੀ ਕਿਸੇ ਵੀ ਕੰਮ ਨੂੰ ਤੁਸੀਂ ਕੱਟ ਕੇ ਹਨਾ ਸਿੱਟਣਾ ਨਹੀਂ, ਉਹਨੂੰ ਚੈੱਕ ਕਰਿਆ ਕਰੋ ਬਣਾਉਣ ਤੋਂ ਬਾਅਦ ਵੀ, ਹਨਾ। ਕਈ ਭਰਾ ਕੀ ਕਰਦੇ ਬਣਾ ਕੇ ਸਿੱਟਿਆ ਨਾ, ਉਹ ਚੀਜ਼ ਨਹੀਂ ਕਰਨੀ। ਉਹਨੂੰ ਪਹਿਲਾਂ ਆਪ ਚੈੱਕ ਕਰੋ ਵੀ ਤਾਂ ਕਿ ਲਾਂਭੇ ਦੀ ਗੁੰਜਾਇਸ਼ ਹੀ ਨਾ ਆਵੇ, ਹਨਾ। ਧਾਗੇ ਵਗੈਰਾ ਕੱਟ ਕੇ ਪੂਰੀ ਸਫਾਈ ਦੇ ਨਾਲ ਫਿਰ ਤੁਸੀਂ ਉਹ ਕੰਮ ਰੱਖਿਆ ਕਰੋ। ਆ ਲਓ ਇੱਕ ਲੜ ਚੱਕ ਲੈਣਾ ਆਪਾਂ ਨੇ ਇਸ ਤਰ੍ਹਾਂ। ਜਿਹੜੇ ਮੇਰੇ ਭਰਾਵਾਂ ਕੋਲੇ ਜ਼ਿਆਦਾ ਕੰਮ ਹੁੰਦਾ ਉਹ ਕੀ ਕਰਦੇ ਆ, ਪੈਨ ਚਲਾਇਆ ਕੱਪੜੇ ਉੱਪਰ ਲਿਖਿਆ, ਇਹ ਗਲਤੀਆਂ ਨਹੀਂ ਕਰਨੀਆਂ, ਇਸ ਤਰ੍ਹਾਂ ਦੀ ਟੇਪ ਰੱਖਿਆ ਕਰੋ, ਠੀਕ ਆ। ਇਹਦੇ ਇੱਥੇ ਤੀਰੇ ਦੇ ਅੰਦਰਲੀ ਸਾਈਡ ਲਗਾ ਦਿਆ ਕਰੋ ਜਿੱਥੇ ਤੁਹਾਡਾ ਕਾਲਰ ਦੇ ਨਾਲ ਇੱਥੇ ਤੁਹਾਡਾ ਲੇਬਲ ਲੱਗੂਗਾ। ਇੱਥੇ ਆਪਾਂ ਨੰਬਰ ਪਾਉਣਾ, ਲਓ ਚੌਦਾਂ ਸੌ ਛਿਹੱਤਰ, ਠੀਕ ਆ ਜੀ। ਨਾਲ ਦੀ ਨਾਲ ਆਪਣੇ ਨੰਬਰ ਪਾ ਕੇ ਫਿਰ ਇਹਨੂੰ ਕੰਮ ਨੂੰ ਰੱਖਣਾ ਨਹੀਂਗਾ। ਆਪਾਂ ਇੱਥੋਂ ਤੀਰੇ ਨੂੰ ਇਸ ਤਰ੍ਹਾਂ ਇਹਦੇ ਨਾਲ ਮਿਲਾ ਕੇ ਦੇਖਾਂਗੇ, ਠੀਕ ਆ। ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਰੱਖਾਂਗੇ।
ਚੰਗੀ ਤਰ੍ਹਾਂ ਚੈੱਕ ਕਰਕੇ ਫਿਰ ਉਸ ਤੋਂ ਬਾਅਦ ਇਹਨੂੰ ਰੱਖਾਂਗੇ।
ਹੋਰ ਬਾਈ ਮੈਂ ਕਿਹਾ।
ਹਾਂਜੀ ਹਾਂਜੀ ਠੀਕ ਹੈ, ਦੋ ਮਿੰਟ ਬੈਠੋ ਬਸ।
ਕੋਈ ਨਹੀਂ।
ਇਸ ਤਰ੍ਹਾਂ ਆਪਾਂ ਇਹਨੂੰ ਰੱਖ ਲੈਣਾ ਗਾ। ਠੀਕ ਆ ਜੀ। ਹੁਣ ਆਪਾਂ ਇਹਨੂੰ ਦੇਖਾਂਗੇ ਵੀ ਆਪਣੀ ਕੋਈ ਕਮੀ ਪੇਸ਼ੀ ਤਾਂ ਹੈ ਨਹੀਂ। ਲਓ ਜੀ, ਇਹਨੂੰ ਇਸ ਤਰ੍ਹਾਂ ਮੋੜ ਕੇ ਦੇਖ ਲਿਆ ਕਰੋ। ਆਹ ਦੇਖੋ, ਠੀਕ ਆ, ਬਿਲਕੁਲ ਸਹੀ ਆਇਆ ਨਾ। ਅੱਜ ਆਪਣੀ ਵੀਡੀਓ ਸੀਗੀ ਜਿਹੜੀ ਉਹ ਇੱਥੇ ਸਮਾਪਤ ਹੁੰਦੀ ਆ। ਬਾਹਾਂ ਆਪਣੀਆਂ ਕੱਟੀਆਂ ਗਈਆਂ, ਪਜਾਮਾ ਮੈਂ ਪਹਿਲੋਂ ਕੱਟ ਲਿਆ ਕਿਉਂਕਿ ਕੈਮਰੇ ਵਾਲਾ ਮੁੰਡਾ ਉਦੋਂ ਆਇਆ ਨਹੀਂ ਸੀਗਾ। ਬਾਕੀ ਕਿਸੇ ਵੀ ਭਰਾ ਨੂੰ ਕਿਸੇ ਚੀਜ਼ ਦੀ ਸਮਝ ਨਹੀਂ ਆਉਂਦੀ ਹੈ ਨਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ, ਠੀਕ ਆ। ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਕਿਸੇ ਵੀ ਚੀਜ਼ ਦੀ ਸੰਗਣ ਦੀ ਲੋੜ ਨਹੀਂ, ਤੁਹਾਡੇ ਆਪਦੇ ਭਰਾ ਦਾ ਚੈਨਲ ਆ। ਕਿਸੇ ਟਾਈਮ ਤੁਸੀਂ ਫੋਨ ਕਰ ਸਕਦੇ ਹੋ, WhatsApp ਤੇ ਨੰਬਰ ਆਪਦਾ ਛੱਡ ਦਿਓ, ਮੈਂ ਆਪੇ ਜਦੋਂ ਟਾਈਮ ਲੱਗੂ ਤਾਂ ਤੁਹਾਨੂੰ ਫੋਨ ਕਰ ਲਊ, ਹਨਾ। ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ ਜੀ, ਧੰਨਵਾਦ।